ਜੀ।
ਟਾਈਮ ਦੇਖਿਆ?
ਟਾਈਮ 10 ਵੱਜ ਗਏ ਭਾਜੀ।
ਤੇ ਆਪਣਾ ਕਿੰਨੇ ਵਜੇ ਦਾ ਟਾਈਮ ਹੈ?
ਟਾਈਮ 9 ਵਜੇ ਦਾ। ਕਰ ਦਿੰਦਾ ਭਾਜੀ, ਰੋਟੀ ਖਾ ਕੇ ਫਿਰ ਕਰ ਦਿੰਦਾ।
ਤੇ ਰੋਟੀ ਥੋੜੀ ਜਿਹੀ ਲੇਟ ਕਰ ਲਈ, ਰੋਟੀ ਦਾ ਕੀ ਹੈ?
ਰੋਟੀ ਦਾ ਭਾਜੀ ਟਾਈਮ ਹੀ ਆਪਾਂ
ਉਹ ਭੱਜੀ ਚੱਲੀ ਹੈ ਕਿਤੇ।
ਭਾਜੀ, ਮੇਰੀ ਚਾਹ।
ਤੇਰੀ ਚਾਹ ਘੰਟਾ ਲੇਟ ਕਹੀ ਹੈ ਮੈਂ ਥੋੜੀ ਜਿਹੀ।
ਭਾਈ, ਸਵੇਰ ਦਾ ਤੁਸੀਂ ਆਹੀ ਕੁਛ ਕਰੀ ਜਾਂਦੇ ਹੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਇੱਕ ਸਿੱਧੂ ਮੂਸੇਵਾਲੇ ਟੀ-ਸ਼ਰਟ ਦਿਓ।
ਸਿੱਧੂ ਮੂਸੇਵਾਲੇ ਟੀ-ਸ਼ਰਟ ਮਿਲ ਜੂਗੀ ਭਾਜੀ, ਇੱਕ ਸੈਕਿੰਡ ਜੀ। ਇੱਕ ਤਾਂ ਮਨਿੰਦਰ ਟੀ-ਸ਼ਰਟਾਂ ਪਤਾ ਨਹੀਂ ਕਿੱਥੇ ਰੱਖ ਗਿਆ, ਕੱਲ ਮਾਲ ਆਇਆ ਜਿਹੜਾ।
ਸ਼ੋਰੂਮ ਤੁਹਾਡਾ ਵਧੀਆ ਭਾਜੀ।
Thank you ਭਾਜੀ।
ਬਹੁਤ।
ਵੀਰ ਜੀ, ਐਕਚੁਅਲੀ ਨਾ ਸਿੱਧੂ ਮੂਸੇਵਾਲੇ ਦੀ ਟੀ-ਸ਼ਰਟ ਮਿਲ ਨਹੀਂ ਰਹੀ, ਕੱਲ ਹੀ ਮਾਲ ਆਇਆ ਤੇ ਮੁੰਡੇ ਨੇ ਲਾਇਆ ਪਤਾ ਨਹੀਂ ਕਿੱਥੇ ਆ ਮੁੰਡੇ ਨੇ ਜੀ।
ਭਾਜੀ, ਮੈਨੂੰ ਜ਼ਰੂਰੀ ਆ, ਜਲਦੀ ਕਰ ਦਿਓ ਬਸ।
ਵੀਰ ਜੀ, ਥੋੜੀ ਜਿਹੀ ਵੇਟ ਕਰ ਸਕਦੇ ਹੋ? ਘੰਟੇ ਕੁ ਬਾਅਦ ਆ ਜਿਓ।
ਨਹੀਂ ਨਹੀਂ ਭਾਜੀ, ਮੈਂ ਵਿਹਲਾ ਨਹੀਂ ਹੈਗਾ, ਮੈਂ ਜ਼ਰੂਰੀ ਜਾਣਾ ਆ।
ਐਕਚੁਅਲੀ ਨਾ ਮੁੰਡਾ ਲੇਟ ਆ ਅੱਜ।
ਭਾਜੀ, ਮੈਂ ਥੋੜੀ ਵਿਹਲਾ ਭਾਜੀ, ਮੈਂ ਤਾਂ ਜਾਣਾ ਹੈ ਨਾ।
ਚਲੋ ਫਿਰ ਤੁਹਾਡੀ ਮਰਜ਼ੀ ਹੈ ਭਾਜੀ।
ਚਲੋ ਠੀਕ ਹੈ ਜੀ, ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਜੀ।
ਟਾਈਮ ਦੇਖਿਆ?
ਟਾਈਮ 10 ਵੱਜ ਗਏ ਭਾਜੀ।
ਤੇ ਆਪਣਾ ਕਿੰਨੇ ਵਜੇ ਦਾ ਟਾਈਮ ਹੈ?
ਟਾਈਮ 9 ਵਜੇ ਦਾ।
ਕਦਰ ਹੈ ਮਾੜੀ ਮੋਟੀ ਟਾਈਮ ਦੀ?
ਫਿਰ ਕੀ ਹੋਇਆ ਭਾਜੀ, ਘੰਟਾ ਹੀ ਲੇਟ ਆ।
ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ।
ਘੰਟੇ ਨਾਲ ਕੀ ਫਰਕ ਪੈਂਦਾ ਭਾਜੀ?
ਘੰਟੇ ਨਾਲ ਬਹੁਤ ਫਰਕ ਪੈਂਦਾ, ਤੇਰੇ ਪਿੱਛੋਂ ਗਾਹਕ ਮੁੜ ਗਿਆ। ਟੀ-ਸ਼ਰਟਾਂ ਲੈਣੀਆਂ ਸੀ ਬੰਦੇ ਨੂੰ, ਮੈਨੂੰ ਪਤਾ ਨਹੀਂ ਸੀ ਕਿੱਥੇ ਪਈਆਂ।
ਸਿੱਧੂ ਮੂਸੇ ਟੀ-ਸ਼ਰਟ?
ਹਾਂ।
ਆਹ ਮੂਹਰੇ ਤਾਂ ਪਈਆਂ ਭਾਜੀ।
ਮੈਨੂੰ ਨਹੀਂ ਨਾ ਪਤਾ, ਮੈਂ ਤੁਹਾਨੂੰ ਕਿਉਂ ਰੱਖਿਆ ਹੋਇਆ ਕੰਮ ਤੇ, ਜੇ ਮੈਂ ਆਪ ਹੀ ਕੰਮ ਕਰਨਾ।
ਉਹ ਟ੍ਰੈਫਿਕ ਕਰਕੇ ਲੇਟ ਹੋ ਗਿਆ ਥੋੜਾ ਜਿਹਾ, ਹੋਰ ਨਹੀਂ ਕੋਈ ਚੱਕਰ ਸੀ। ਕੋਈ ਨਹੀਂ।
ਯਾਰ, ਸਮੇਂ ਦੀ ਕਦਰ ਕਰਿਆ ਕਰ, ਦੇਖ 10 ਵੱਜ ਗਏ, 9 ਵਜੇ ਦਾ ਟਾਈਮ ਹੈ।
ਉਹ ਇੰਨਾ ਕਾਹਤੋਂ ਗੁੱਸਾ ਕਰੀ ਜਾਂਦੇ ਹੋ ਭਾਜੀ, ਘੰਟਾ ਹੀ ਲੇਟ ਹੋਇਆ, ਫਿਰ ਕੀ ਹੋ ਗਿਆ?
ਨਹੀਂ, ਗੁੱਸੇ ਦੀ ਨਹੀਂ, ਤੇਰੀ ਆਦਤ ਹੀ ਹੈ ਇਹ। ਤੇਰਾ ਰੋਜ਼ ਦਾ ਕੰਮ ਹੈ ਲੇਟ ਆਉਣ ਦਾ।
ਕੋਈ ਨਹੀਂ ਫਰਕ। ਯਾਰ ਭਾਜੀ, ਮੈਂ ਕਿਹੜਾ ਰੋਜ਼ ਲੇਟ ਹੁੰਦਾ, ਅੱਜ ਹੀ ਹੋਇਆ, ਫਿਰ ਕੀ ਹੋ ਗਿਆ?
ਉਹ ਯਾਰ, ਤੇਰਾ ਨਾ ਨਿੱਤ ਦਾ ਕੰਮ ਹੈ, ਮਹੀਨੇ 'ਚ 30 ਦਿਨ ਹੁੰਦੇ ਆ ਤੇ 10 ਦਿਨ ਲੇਟ ਆਉਣਾ ਤੂੰ।
ਭਾਈ, ਵਧੀਆ ਸਵੇਰੇ ਸਵੇਰੇ ਮੂਡ 'ਚ ਆਇਆ, ਕਾਹਨੂੰ ਮੂਡ ਖਰਾਬ ਕਰੀ ਜਾਂਦੇ, ਨਾਲੇ ਆਪਣਾ ਨਾਲੇ ਮੇਰਾ।
ਮੇਰਾ ਤਾਂ ਹੋਣਾ ਹੀ ਹੈ, ਮੇਰਾ ਤਾਂ ਗਾਹਕ ਮੁੜ ਗਿਆ ਸਵੇਰੇ ਸਵੇਰੇ, ਮੇਰਾ ਤਾਂ ਨੁਕਸਾਨ ਹੈ, ਮੇਰਾ ਤਾਂ ਮੂਡ ਹੋਣਾ ਹੀ ਆਫ।
ਕੋਈ ਉਹ ਹੋਰ ਆ ਜਾਣਗੇ ਭਾਜੀ ਗਾਹਕ, ਕੋਈ ਗੱਲ ਨਹੀਂ।
ਹੋਰ ਆ ਜਾਣਗੇ। ਐਂ ਕਰ, ਆਹ ਜਿਹੜੇ ਖਾਨੇ ਆ ਸਾਰੇ ਪੀਸ ਚੈੱਕ ਕਰਕੇ, ਸਾਈਜ਼ ਚੈੱਕ ਕਰਕੇ ਦੁਬਾਰਾ ਇਹਨਾਂ ਨੂੰ ਸਾਫ਼ ਕਰ, ਝਾੜ ਕੇ ਲਾ, ਚੱਲ ਕੰਮ ਲੱਗ।
ਠੀਕ ਆ, ਲਾ ਦਿੰਦਾ ਭਾਈ। ਟਾਈਮ ਕਿੰਨਾ ਹੋ ਗਿਆ? 1 ਵੱਜ ਗਿਆ, ਪਹਿਲਾਂ ਰੋਟੀ ਖਾ ਲਈਏ।
ਹਾਂ, ਟਿਫਨ ਚੱਕਿਆ?
ਬਸ ਰੋਟੀ ਖਾਣ ਲੱਗਾ ਸੀ ਭਾਜੀ, ਮੈਂ ਕਿਹਾ ਟਾਈਮ ਹੋ ਗਿਆ, ਆ ਜਾਓ ਤੁਸੀਂ ਵੀ ਖਾ ਲਓ।
ਟਾਈਮ ਕਿੰਨਾ ਹੋਇਆ? 1 ਵਜਿਆ ਹਲੇ।
ਆਹੋ, 1 ਵਜੇ ਖਾਂਦੇ ਰੋਟੀ ਭਾਜੀ ਅੱਗੇ ਆਪਾਂ।
ਤੇ ਕੋਈ ਗੱਲ ਨਹੀਂ, ਲੇਟ ਖਾ ਲਈ ਮਾੜੀ ਜੀ। ਇਹਨੂੰ ਪਹਿਲਾਂ ਆਹ ਦੇਖ, ਜਿਹੜੀਆਂ ਟੀ-ਸ਼ਰਟਾਂ ਪਈਆਂ, ਸਮਾਨ, ਇਹਨਾਂ ਨੂੰ ਤਹਿ ਲਾ ਕੇ ਤਾਂ ਰੱਖ ਦੇ।
ਕਰ ਦਿੰਦਾ ਭਾਜੀ, ਰੋਟੀ ਖਾ ਕੇ ਫਿਰ ਕਰ ਦਿੰਦਾ।
ਤੇ ਰੋਟੀ ਥੋੜੀ ਜਿਹੀ ਲੇਟ ਖਾ ਲਈ, ਰੋਟੀ ਦਾ ਕੀ ਹੈ?
ਰੋਟੀ ਦਾ ਭਾਜੀ ਟਾਈਮ ਹੀ ਆਪਾਂ ਆਹੀ।
ਉਹ ਭੱਜੀ ਚੱਲੀ ਹੈ ਕਿਤੇ, ਟਾਈਮ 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 ਦੇਖੀ ਜਾਂਦਾ ਤੂੰ, ਟਾਈਮ ਨੂੰ ਕੀ ਹੈ? 10 ਮਿੰਟ ਲੇਟ ਖਾ ਲਈ।
ਪਹਿਲਾਂ ਖਾ ਕੇ ਫਿਰ ਕਰ ਦਿੰਦਾ ਨਾ।
ਉਹ ਯਾਰ ਤੂੰ ਪਹਿਲਾਂ ਕਰ ਲਾ, ਫੇਰ ਖਾ ਲਈ, ਕੁਛ ਨਹੀਂ ਹੁੰਦਾ। ਉੱਥੇ ਰੱਖ ਰੋਟੀ, ਪਹਿਲਾਂ ਕੰਮ ਨਿਬੇੜ ਤੇ ਉਧਰ ਤਹਿ ਲਾ ਕੇ ਉਹ ਵੀ ਰੱਖ।
ਠੀਕ ਆ ਭਾਜੀ।
ਆਹ ਲਓ ਵੀਰੇ ਚਾਹ ਤੁਹਾਡੀ।
ਓਕੇ।
ਭਾਜੀ ਮੇਰੀ ਚਾਹ।
ਤੇਰੀ ਚਾਹ ਘੰਟਾ ਲੇਟ ਕਹੀ ਹੈ ਮੈਂ ਥੋੜੀ ਜੀ। ਰੋਟੀ ਵੀ ਲੇਟ ਖਾਧੀ ਹੈ ਨਾ ਘੰਟਾ, ਤੇ ਚਾਹ ਵੀ ਘੰਟਾ ਲੇਟ ਪੀ ਲਈ, ਕੀ ਫਰਕ ਪੈਂਦਾ?
ਭਾਈ ਕਿਉਂ ਕਰੀ ਜਾਂਦੇ ਹੋ ਇੱਦਾਂ? ਨਾਲ ਹੀ ਪਿਆ ਮੰਗਾ ਲੈਣੀ ਸੀਗੀ, ਨਾਲ ਹੀ ਪੀ ਲੈਣੀ ਸੀ ਮੈਂ ਵੀ।
ਕੋਈ ਗੱਲ ਨਹੀਂ, ਘੰਟੇ ਨਾਲ ਕੀ ਫਰਕ ਪੈਂਦਾ? ਕੰਮ ਕਰ ਲੈ ਯਾਰ ਕੋਈ।
ਕੰਮ ਤਾਂ ਕਰੀ ਜਾਂਦਾ ਮੈਂ ਨਾਲ ਨਾਲ।
ਹਾਂ, ਕੰਮ ਕਰੀ ਜਾ ਫਿਰ, ਕੋਈ ਗੱਲ ਨਹੀਂ, ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ। ਜਾ ਮੇਰਾ ਭਰਾ, ਜਾ ਕੰਮ ਕਰ, ਚੱਲ।
ਟਾਈਮ ਬਹੁਤ ਹੋ ਗਿਆ, ਚੱਲੀਏ ਹੁਣ। ਭਾਜੀ ਮੈਂ ਚੱਲਦਾ ਹੁਣ, ਠੀਕ ਆ, 9 ਵੱਜ ਗਏ।
ਕਿੱਥੇ ਚੱਲਦਾ?
ਛੁੱਟੀ ਦਾ ਟਾਈਮ ਹੋ ਗਿਆ ਭਾਜੀ, ਚੱਲੀਏ ਹੁਣ ਘਰੇ।
ਉਹ 9 ਹੀ ਵੱਜੇ ਆ ਹਲੇ, ਕਰਦੇ ਆ ਛੁੱਟੀ, ਕੋਈ ਗੱਲ ਨਹੀਂ, ਇੰਨੀ ਜਲਦੀ ਕਾਹਦੀ ਹੈ?
9 ਵਜੇ ਦਾ ਟਾਈਮ ਹੀ ਹੈ ਛੁੱਟੀ ਦਾ ਭਾਜੀ।
ਹਾਂ, 9 ਵਜੇ ਦਾ ਟਾਈਮ ਹੀ ਹੈ, ਕੋਈ ਗੱਲ ਨਹੀਂ, ਥੋੜੀ ਦੇਰ ਰੁਕ ਕੇ ਚੱਲਦੇ ਆ ਆਪਾਂ, ਟੈਨਸ਼ਨ ਨਾ ਲੈ, ਹਲੇ ਤਾਂ 9 ਵਜੇ ਆ।
ਰਾਹ 'ਚ ਵੀ ਟਾਈਮ ਲੱਗ ਜਾਣਾ ਭਾਜੀ, ਲੇਟ ਹੋ ਜਾਵਾਂਗੇ।
ਕੋਈ ਗੱਲ ਨਹੀਂ, ਕਿਤੇ ਨਹੀਂ ਲੇਟ ਹੁੰਦਾ, ਇੱਕ ਦਿਨ ਲੇਟ ਹੋ ਜਾਏਗਾ, ਕੀ ਫਰਕ ਪੈਣ ਲੱਗਿਆ ਤੈਨੂੰ?
ਤੇ ਭਾਜੀ ਸਵੇਰ ਦਾ ਤੁਸੀਂ ਆਹੀ ਕੁਛ ਕਰੀ ਜਾਂਦੇ ਹੋ, ਰੋਟੀ ਵੀ ਤੁਸੀਂ ਲੇਟ ਕਰਾਤੀ, ਚਾਹ ਵੀ ਤੁਸੀਂ ਲੇਟ ਭੇਜੀ, ਹੁਣ ਘਰੇ ਜਾਣ ਲੱਗੇ ਫਿਰ ਲੇਟ।
ਨਹੀਂ, ਫਿਰ ਕਿਹੜੀ ਗੱਲ ਹੋ ਗਈ ਮਨਿੰਦਰ, ਜੇ ਤੂੰ ਥੋੜੀ ਦੇਰ ਲੇਟ ਚੱਲ ਜਾਏਗਾ ਘਰੇ, ਕੋਈ ਦਿੱਕਤ ਆਜੂ, ਆਫਤ ਆਜੂ ਕੋਈ? ਦੱਸ ਮੈਨੂੰ।
ਘਰ ਦੇ ਵੀ ਕੰਮ ਵੀ ਲੇਟ ਹੋਣਗੇ ਭਾਜੀ, ਰੋਟੀ ਪਾਣੀ ਦਾ ਵੀ ਸਾਰਾ ਲੇਟ ਹੋ ਜਾਣਾ ਕੰਮ।
ਫਰਕ ਪੈਂਦਾ?
ਫਰਕ ਪੈਂਦਾ ਹੀ ਆ ਭਾਜੀ, ਫਰਕ ਪੈਂਦਾ ਹੀ ਆ।
ਪਰ ਸਵੇਰੇ ਜਦੋਂ ਤੂੰ ਆਇਆ ਉਦੋਂ ਤਾਂ ਤੂੰ ਕਿਹਾ ਵੀ ਭਾਜੀ ਘੰਟਾ ਲੇਟ ਹੀ ਆ ਜੀ, ਕੀ ਫਰਕ ਪੈਂਦਾ, ਇੱਕ ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ।
ਮੈਂ ਭਾਜੀ ਸਮਝ ਗਿਆ, ਤੁਸੀਂ ਸਵੇਰ ਦਾ ਜਿਹੜਾ ਮੈਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਕਿ ਟਾਈਮ ਦੀ ਵੈਲਿਊ ਮੈਨੂੰ ਪਤਾ ਲੱਗ ਗਈ ਆ, ਅੱਜ ਗਲਤੀ ਹੋ ਗਈ, ਅੱਗੇ ਤੋਂ ਨਹੀਂ ਮੰਨਦਾ, ਸਵੇਰੇ ਵੀ ਟਾਈਮ ਨਾਲ ਹੀ ਆਊਂਗਾ।
ਟਾਈਮ ਇੱਕ ਐਦਾਂ ਦੀ ਚੀਜ਼ ਹੈ ਜਿਹਦੀ ਕਦਰ ਕਰਨੀ ਬੜੀ ਜ਼ਰੂਰੀ ਹੈ। ਅਹਿਸਾਸ ਹੋਇਆ ਹੁਣ ਤੈਨੂੰ?
ਹਾਂਜੀ, ਹੋ ਗਿਆ ਜੀ।
ਚੱਲ ਕੋਈ ਗੱਲ ਨਹੀਂ, ਅੱਜ ਆਪਾਂ ਘੰਟਾ ਲੇਟ ਹੀ ਚੱਲਾਂਗੇ, ਕੱਲ ਤੋਂ ਫਿਰ ਟਾਈਮ ਤੇ ਆਏਗਾ?
ਹਾਂ ਹਾਂ, ਟਾਈਮ 'ਤੇ ਆਊਂਗਾ ਜੀ, ਪੱਕਾ ਪੱਕਾ ਜੀ, ਪੱਕਾ ਟਾਈਮ 'ਤੇ ਆਊਂਗਾ।
ਪੱਕੀ ਗੱਲ ਆ? ਇੱਕ ਮੈਂ ਫਿਕਸ ਰੂਲ ਬਣਾ ਦਿੰਦਾ, ਜਿਹੜਾ ਜਿੰਨਾ ਚਿਰ ਲੇਟ ਆਊਗਾ ਉਨਾ ਚਿਰ ਲੇਟ ਜਾਊਗਾ, ਹਰ ਚੀਜ਼ ਉਹਦੀ ਉਨਾ ਚਿਰ ਲੇਟ ਹੋਊਗੀ।
ਠੀਕ ਹੈ ਜੀ, ਸਮਝ ਆ ਗਈ।
ਠੀਕ ਹੈ।